ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ। ਸਭ ਤੋਂ ਪਹਿਲਾਂ ਦਾਸ ਦੋ ਹਜ਼ਾਰ ਪੱਚੀ ਜੋ ਨਵਾਂ ਸਾਲ ਚੜ੍ਹਿਆ, ਉਹਦੀਆਂ ਸਾਰੀਆਂ ਹੀ ਸੰਗਤਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਦਲਾਓ ਕੁਦਰਤੀ ਹੈ। ਅਸੀਂ ਬਚਪਨ 'ਚ ਸਾਂ, ਜਵਾਨੀ ਚ ਆਏ, ਬੁਢੇਪੇ ਚ ਆ ਗਏ। ਗੁਰੂ ਜੀ ਨੇ ਇਸ ਬਦਲਾਓ ਦੀ ਗੱਲ ਕੀਤੀ ਹੈ, ਜੋ ਦਿਨ ਆਵੈ ਸੋ ਦਿਨ ਜਾਈ। ਕੁਦਰਤੀ ਨਿਯਮ ਹੈ, ਜਿਹੜਾ ਦਿਨ ਚੜ੍ਹਿਆ ਉਹਨੇ ਡੁੱਬਣਾ ਹੈ, ਜਿਹੜਾ ਦੇ ਸਾਲ ਚੜ੍ਹਿਆ ਇਹਨੇ ਸਪੂਰਨ ਹੋਣਾ ਹੈ। ਦੋ ਹਜ਼ਾਰ ਚੌਵੀ ਸਪੂਰਨ ਹੋਇਆ, ਦੋ ਹਜ਼ਾਰ ਪੱਚੀ ਆਇਆ। ਅਸੀਂ ਸਾਰੇ ਹੀ ਬਚਪਨ ਤੋਂ ਲੈ ਕੇ ਹੁਣ ਤੱਕ ਵਧਾਈਆਂ ਦਿੰਦੇ ਰਹੇ ਤੇ ਵਧਾਈਆਂ ਲੈਂਦੇ ਰਹੇ ਨਵੀਆਂ ਸਾਲ ਦੀਆਂ, ਪਰ ਜੀਵਨ 'ਚ ਨਵਾਂ ਅਸੀਂ ਕੀ ਕੀਤਾ, ਇਹਦੇ ਤੇ ਕਦੀ ਨਹੀਂ ਵਿਚਾਰ ਕੀਤਾ। ਆਓ ਕੁਛ ਨਵਾਂ ਕਰੀਏ। ਸਤਿਗੁਰੂ ravidas ਮਹਾਰਾਜ ਜੀ ਨੇ ਕਿਹਾ ਆਪਣੀ ਪਵਿੱਤਰ ਬਾਣੀ ਦੇ ਵਿੱਚ, ਉਹਨਾਂ ਨੇ ਕਿਹਾ ਹੈ ਕਿ ਪ੍ਰਭ ਭਗਤੀ ਸਰਮ ਸਾਧਨਾ ਜਗ ਮੇ ਜਿਨਹਿ ਪਾਸ, ਤਿਨਹਿ ਜੀਵਨ ਸਫਲ ਭਇਓ ਸਤ ਪਾਖੇ ਰਵਿਦਾਸ। ਗੁਰੂ ਜੀ ਕਹਿੰਦੇ ਨੇ ਕਿ ਅਸੀਂ ਮਿਹਨਤ ਕਰਨੀ ਹੈ, ਭਗਤੀ ਕਰਨੀ ਹੈ, ਧਿਆਨ ਸਾਧਨਾ ਕਰਨਾ ਹੈ, ਫਿਰ ਹੀ ਸਾਡਾ ਜੀਵਨ ਅਸਲੀ ਸਫਲ ਹੈ। ਦੁਨੀਆ ਦੇ ਵਿੱਚ ਚਾਰ ਤਰੀਕੇ ਦੇ ਲੋਕ ਤੁਹਾਨੂੰ ਮਿਲਦੇ ਹਨ: ਦੁਰਭਾਗੇਸ਼ਾਲੀ, ਭਾਗੇਸ਼ਾਲੀ, ਸੁਭਾਗੇਸ਼ਾਲੀ ਤੇ ਮਹਾਸੁਭਾਗੇਸ਼ਾਲੀ। ਦੁਰਭਾਗੇਸ਼ਾਲੀ ਉਹ ਲੋਕ ਹੁੰਦੇ ਨੇ ਜਿਹੜੇ ਕੋਈ ਮਿਹਨਤ ਨਹੀਂ ਕਰਦੇ ਔਰ ਰੋਟੀ ਤੋਂ ਵੀ ਤੰਗ, ਪੈਸੇ ਤੋਂ ਵੀ ਤੰਗ, ਕੱਪੜਾ ਵੀ ਨਹੀਂ ਮਿਲਦਾ, ਉਹ ਦੁਰਭਾਗੇਸ਼ਾਲੀ ਹੈ। ਤੇ ਭਾਗੇਸ਼ਾਲੀ ਉਹ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਖਾਣ ਲਈ ਰੋਟੀ ਹੈ, ਕੱਪੜਾ ਹੈ, ਰਹਿਣ ਲਈ ਘਰ ਹੈ, ਅੱਛਾ ਖਾਸ ਖਾਸਾ ਹੈ ਸਾਰਾ ਕੁਝ, ਉਹ ਭਾਗੇਸ਼ਾਲੀ ਹੋ ਗਏ। ਤੇ ਸੁਭਾਗੇਸ਼ਾਲੀ ਉਹ ਲੋਕ ਹੋ ਜਾਂਦੇ ਨੇ ਜਿਹੜੇ ਜਿਨ੍ਹਾਂ ਕੋਲ ਪੈਸਾ ਵੀ ਹੈ ਤੇ ਤੰਦਰੁਸਤੀ ਵੀ ਹੈ। ਤੇ ਮਹਾ ਸੁਭਾਗੇਸ਼ਾਲੀ ਉਹ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਵੀ ਹੈ, ਜਿਨ੍ਹਾਂ ਕੋਲ ਤੰਦਰੁਸਤੀ ਹੈ ਤੇ ਜਿਹੜੇ ਪ੍ਰਭੂ ਦਾ ਨਾਮ ਵੀ ਜਪਦੇ ਹਨ। ਸਤਿਗੁਰੂ ਰਵਿਦਾਸ ਜੀ ਆਪਣੀ ਪਵਿੱਤਰ ਬਾਣੀ ਚ ਕਹਿੰਦੇ ਨੇ ਕਿ ਐ ਇਨਸਾਨ, ਪ੍ਰਭੂ ਭਗਤੀ ਸਰਮ ਸਾਧਨਾ ਜਗ ਮੇ ਜਿਨਹਿ ਪਾਸ, ਜਿਨ੍ਹਾਂ ਦੇ ਕੋਲ ਕਮਾਈ ਹੈ, ਮਿਹਨਤ ਕਰਦੇ ਨੇ ਜਿਹੜੇ ਲੋਕ, ਤੇ ਉਹਦੇ ਨਾਲ ਨਾਲ ਜਿਹੜੇ ਭਗਤੀ ਕਰਦੇ ਨੇ, ਮਾਲਕ ਦਾ ਨਾਮ ਜਪਦੇ ਨੇ, ਖੁਰਾਕ ਵਧੀਆ ਖਾਂਦੇ ਨੇ, ਜੋ ਮਨੁੱਖ ਨੂੰ ਚਾਹੀਦੀ ਹੈ ਸਾਤਵਿਕ ਭੋਜਨ ਲੈਂਦੇ ਨੇ, ਉਹ ਜਿਹੜੇ ਲੋਕ ਨੇ ਉਹ ਮਹਾ ਸੁਭਾਗੇਵਾਨ ਬਣ ਜਾਂਦੇ ਨੇ, ਮਹਾ ਸੁਭਾਗੇਸ਼ਾਲੀ ਹੁੰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਨਵੇਂ ਸਾਲ ਤੇ ਕੁਝ ਨਵਾਂ ਕਰਨਾ ਹੈ, ਅਸੀਂ ਮਹਾ ਸੁਭਾਗੇਸ਼ਾਲੀ ਬਣਨਾ ਹੈ, ਅਸੀਂ ਮਿਹਨਤ ਵੀ ਕਰਨੀ ਹੈ ਔਰ ਖੁਰਾਕ ਉਹ ਖਾਣੀ ਹੈ ਜੋ ਸਾਡੀ ਤੰਦਰੁਸਤੀ ਰਹੇ। ਜਿਸ ਤਰ੍ਹਾਂ ਅੱਜ ਕੱਲ ਫਾਸਟ ਫੂਡ ਦਾ ਆਮ ਹੀ ਰਿਵਾਜ ਚੱਲ ਪਿਆ, ਉਹ ਸਾਨੂੰ ਭੋਜਨ ਨੂੰ ਨਹੀਂ ਸੇਵਨ ਕਰਨਾ ਜੋ ਸਾਡੀ ਤੰਦਰੁਸਤੀ 'ਚ ਵਿਘਨ ਪਾਉਂਦਾ। ਤੇ ਨਾਲ ਹੀ ਅਸੀਂ ਧਿਆਨ ਸਾਧਨਾ ਜ਼ਰੂਰ ਕਰਨੀ ਹੈ, ਜਿਹਦੇ ਨਾਲ ਸਾਡੀ ਆਤਮਿਕ ਜਿਹੜੀ ਸ਼ਾਂਤੀ ਹੁੰਦੀ ਹੈ। ਤੋ ਜਦੋਂ ਅਸੀਂ ਇਹ ਕਰਾਂਗੇ ਤਾਂ ਅਸੀਂ ਮਹਾ ਸੁਭਾਗੇਸ਼ਾਲੀ ਬਣ ਜਾਵਾਂਗੇ। ਸੋ ਅਸੀਂ ਆਪਣੇ ਜੀਵਨ 'ਚ ਬਦਲਾਅ ਲਿਆਉਣਾ, ਜਿਵੇਂ ਸਾਲ ਬਦਲਿਆ, ਛੱਡ ਦੋ ਵਿਕਾਰਾਂ ਨੂੰ, ਛੱਡ ਦੋ ਇਹਨਾਂ ਅਵਗੁਣਾਂ ਨੂੰ, ਕ੍ਰੋਧ ਨੂੰ, ਹੰਕਾਰ ਨੂੰ, ਨਿੰਦਾ ਨੂੰ, ਚੁਗਲੀ ਨੂੰ, ਨਸ਼ਿਆਂ ਨੂੰ। ਆਓ ਅਸੀਂ ਸਾਰੇ ਹੀ ਮਹਾ ਸੁਭਾਗੇਸ਼ਾਲੀ ਬਣੀਏ, ਦੇਵਤੇ ਬਣੀਏ, ਰਾਖਸ਼ ਨਹੀਂ ਬਣਨਾ, ਜਾਨਵਰ ਨਹੀਂ ਬਣਨਾ। ਇਹ ਹੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਨ। ਸ਼ੁਭ ਕਾਮਨਾਵਾਂ ਅਸੀਂ ਕਹੀ ਜਾਂਦੇ ਹਾਂ, ਸ਼ੁਭ ਕਾਮਨਾਵਾਂ ਤਾਂ ਹੀ ਹੋਣੀਆਂ ਜੇ ਅਸੀਂ ਖੁਦ ਪਹਿਲਾਂ ਸ਼ੁਭ ਬਣਾਂਗੇ। ਆਓ ਪਹਿਲੇ ਆਪਣੇ ਆਪ ਨੂੰ ਸ਼ੁਭ ਬਣਾਈਏ, ਆਪਣੇ ਚੋਂ ਵਿਕਾਰਾਂ ਨੂੰ ਖਤਮ ਕਰੀਏ, ਫਿਰ ਸ਼ੁਭ ਕਾਮਨਾਵਾਂ ਸਭ ਨੂੰ ਦਈਏ। ਸਾਰੀਆਂ ਹੀ ਸੰਗਤਾਂ ਨੂੰ ਫਿਰ ਤੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਜੈ ਗੁਰਦੇਵ, ਜੈ ਗੁਰੂ ਰਵਿਦਾਸ।